ਵੇਚਹਿ ਘਾਸ ਜੀਵਕਾ ਕਰਹੀ।
ਫਿਰ ਗੁਰੂ ਸਾਹਿਬ ਉਸੇ ਤਰ੍ਹਾਂ ਹੀ ਘਾਹ ਵੇਚ ਵੇਚ ਕੇ ਆਪਣੀ ਜੀਵਿਕਾ ਕਰਦਾ ਹੈ। ਭਾਵ ਕੀ ਹੈ ਵੀ ਆਪਣੇ ਘਰ ਨੂੰ ਚਲਾਉਣਾ ਕਰਦਾ ਹੈ ਜੀ।
ਮਨ ਵਿਕਾਰ ਸਗਰੀ ਪਰਹਰਹੀ।
ਜਿਹੜੇ ਮਨ ਦੇ ਵਿਕਾਰ ਸੀਗੇ, ਸਾਰਿਆਂ ਨੂੰ, ਆਪਣੇ ਵਿਕਾਰਾਂ ਨੂੰ ਖਤਮ ਕਰਨਾ ਕਰਦਾ ਹੈ ਜੀ।
ਦੋਹਰਾ। ਘਾਸ ਖੋਦ ਵੇਚਨ ਕਰਹਿ, ਉਦਰ ਪੂਰਬੇ ਹੇਤ।
ਗੁਰੂ ਸਰੋ ਘਾਹ ਖੋਦ ਖੋਚ ਕੇ ਨਾ ਵੇਚ ਕੇ ਵੇਚਣਾ ਕਰਦਾ ਹੈ ਤੇ ਇਸੇ ਤਰ੍ਹਾਂ ਕਹਿੰਦੇ ਭਾਈ ਆਪਣਾ ਗੁਜ਼ਾਰਾ ਉਹਦਾ ਚੱਲਦਾ ਪਿਆ ਹੈ ਜੀ।
ਦ੍ਰਿੜ ਸਿੱਖੀ ਜਿਸ ਕੇ ਹਿਰਦੈ, ਗੁਰੂ ਕਸੌਟੀ ਦੇਤ।
ਜਿਹਦੇ ਹਿਰਦੇ ਦੇ ਵਿੱਚ ਸਿੱਖੀ ਹੁੰਦੀ ਆ ਨਾ ਗੁਰੂ ਸਵਰ, ਤੇ ਕਵੀ ਜੀ ਕਹਿੰਦੇ ਵੀ ਗੁਰੂ ਫਿਰ ਉਹਨੂੰ ਕਸਵੱਟੀ ਤੇ ਲਾਉਂਦਾ ਹੈ। ਗੁਰੂ ਦੇਖਦਾ, ਪਰਖਦਾ ਨਾ ਕਸਵੱਟੀ ਲਾ ਕੇ। ਤੇ ਗੁਰੂ ਸਰੋ ਇਹ ਕਸਵੱਟੀਆਂ ਸਹਿਣੀਆਂ ਬੜੀਆਂ ਔਖੀਆਂ ਨੇ। ਜਿਵੇਂ ਆਪਾਂ ਸ਼ਬਦ ਹੀ ਪੜ੍ਹਦੇ ਹਾਂ, ਬਾਣੀ ਦੇ ਅੰਦਰ ਬੜੇ ਪਿਆਰੇ ਸ਼ਬਦ ਆਉਂਦੇ ਆ। ਭਗਤ ਕਬੀਰ ਜੀ ਦਾ ਸ਼ਬਦ ਆਉਂਦਾ ਨਾ, ਕਬੀਰ ਕਸਵੱਟੀ ਰਾਮ ਕੀ। ਭਾਵ ਕਿ ਉਹਦੇ ਪਰਮਾਤਮਾ ਦੀ ਜਿਹੜੀਆਂ ਕਸਵੱਟੀਆਂ ਹੁੰਦੀਆਂ ਨੇ ਤੇ ਉਹ ਸਹਿਣੀਆਂ ਬੜੀਆਂ ਔਖੀਆਂ। ਤੇ ਮਰ ਕੇ ਜਿਉਂ ਕੇ, ਕਦੇ ਮਰ ਜਾਣਾ, ਕਦੇ ਜਿਉਂ ਉੱਠਣਾ, ਇਹ ਇਸ ਤਰ੍ਹਾਂ ਦੀਆਂ ਕਸਵੱਟੀਆਂ ਨੇ। ਕਦੇ ਡੋਲ ਵੀ ਜਾਂਦਾ ਹੈ ਬੰਦੇ, ਕਦੇ ਦ੍ਰਿੜਤਾ ਵੀ ਬਣ ਜਾਂਦੀ ਹੈ। ਤੇ ਹੁਣ ਕਹਿਣ ਤੋਂ ਭਾਵ ਹੈ ਵੀ ਕਸਵੱਟੀਆਂ ਜਿਹੜਾ ਸਹਿ ਜਾਂਦਾ ਨਾ, ਤੇ ਉਹੀ ਗੁਰੂ ਦੇ ਦਰ ਤੇ ਪ੍ਰਵਾਨ ਹੁੰਦਾ ਹੈ। ਹੁਣ ਗੁਰੂ ਨੇ ਗੜੀਆਂ ਕਸਵੱਟੀਆਂ ਜਿਹੜੀਆਂ ਭਾਈ ਮੰਝ ਜੀ ਤੇ ਲਾਉਣੀਆਂ ਕੀਤੀਆਂ ਹਨ ਜੀ।
ਚੌਪਈ। ਪੁਨ ਕੇਤਕ ਜਬ ਕਾਲ ਬਿਤਾਵਾ।
ਗੁਰੂ ਸਾਹਿਬ ਜਦੋਂ ਥੋੜ੍ਹਾ ਜਿਹਾ ਸਮਾਂ ਬਤੀਤ ਹੋਇਆ, ਇਸੇ ਤਰ੍ਹਾਂ ਹੀ ਭਾਈ ਮੰਝ ਜੀ ਘਾਹ ਖੋਤਦੇ ਰਹੇ ਤੇ ਸੇਵਾ ਕਰਦੇ ਰਹੇ ਤੇ ਨਾਲ ਕਹਿੰਦੇ ਭਾਈ ਆਪਣੇ ਘਰ ਦਾ ਗੁਜ਼ਾਰਾ ਵੀ ਕਰ ਰਹੇ ਨੇ। ਬਸ ਜਿੰਨੇ ਕੁ ਪੈਸੇ ਕਮਾਉਂਦੇ ਆ, ਓਨੇ ਕੁ ਖਾ ਲੈਂਦੇ। ਇਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲਦਾ। ਜਦੋਂ ਕਦੇ ਸਮਾਂ ਥੋੜ੍ਹਾ ਜਿਹਾ ਬਤੀਤ ਹੋਇਆ ਹੈ ਜੀ।
ਮਨ ਅਡੋਲ ਜਿਸ ਕੋ ਦ੍ਰਿਸ਼ਟਾਵਾ।
ਮਨ ਡੋਲਣ ਲੱਗਿਆ ਹੈ। ਮਨ ਡੋਲ ਜਿਸ ਕੇ ਦ੍ਰਿਸ਼ਟਾਵਾ, ਜੇ ਦੇਖਦਾ ਹੈ ਮਨ ਡੋਲਣਾ ਕਰਦਾ ਹੈ ਜੀ।
ਸਤਿਗੁਰ ਬਹੁਰ ਮੇਵੜਾ ਭੇਜਾ।
ਗੁਰੂ ਸਾਹਿਬ ਜੀ ਨੇ ਦੁਬਾਰਾ ਫਿਰ ਅਹਿਲਕਾਰ ਨੂੰ ਭੇਜਤਾ। ਥੋੜ੍ਹੇ ਸਮੇਂ ਬਾਅਦ, ਪਹਿਲਾਂ ਭੇਜਿਆ ਸੀ ਹੁਕਮਨਾਮਾ ਦੇ ਕੇ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦੁਬਾਰਾ ਫਿਰ ਹੁਕਮਨਾਮਾ ਦੇ ਕੇ ਭੇਜੇ। ਕਹਿੰਦੇ ਦੁਬਾਰਾ ਫਿਰ ਸਿੱਖ ਨੂੰ ਹੁਕਮਨਾਮਾ ਦੇ ਕੇ ਭੇਜਣਾ ਕਰਦੇ ਹਨ ਜੀ।
ਕਹਿਓ ਹੁਕਮਨਾਮਾ ਇਹ ਲੈ ਜਾ।
ਕਹਿੰਦੇ ਲੈ ਭਾਈਆ, ਹੁਕਮਨਾਮਾ ਲੈ ਕੇ ਭਾਈ ਮੰਝ ਜੀ ਦੇ ਘਰ ਜਾਣਾ ਕਰੋ ਜੀ।
ਪ੍ਰਥਮ ਰਜਤ ਪਣ 21 ਲੇਹੋ।
ਉਸੇ ਤਰ੍ਹਾਂ ਮਹਾਰਾਜ ਨੇ ਫਿਰ ਕਸਵੱਟੀ ਲਾਈ ਹੈ। ਕਹਿੰਦੇ ਵੀ 21 ਰਜਤ ਪਣ, ਭਾਵ ਕਿ 2100 ਰੁਪਈਆ ਜਿਹੜਾ ਹੈ ਤੇ ਉਹ ਲੈ ਕੇ ਫਿਰ ਹੁਕਮਨਾਮਾ ਦੇਣਾ ਹੈ ਜੀ।
ਬਹੁਰ ਹੁਕਮਨਾਮਾ ਤਿਸ ਦੇਹੋ।
ਫਿਰ ਕਹਿੰਦੇ ਹੁਕਮਨਾਮਾ ਦੇਣਾ ਕਰਿਓ ਜੀ।
ਸਤਿਗੁਰ ਆਇਸ ਤੇ ਮਗ ਚੱਲਿਓ।
ਗੁਰੂ ਸਾਹਿਬ ਜੀ ਤੋਂ ਆ ਕੇ ਰਸਤੇ ਤੇ ਜਾਣਾ ਕਰਦਾ ਹੈ ਜੀ।
ਆਏ ਪੁਰੀ ਮਹਿ ਮੰਝ ਸੋ ਮਿਲਿਓ।
ਗੁਰੂ ਸਰੋ ਆ ਕੇ ਨਾ ਜਿੱਥੇ ਭਾਈ ਮੰਝ ਜੀ ਰਹਿੰਦੇ ਆ, ਜਿਹੜੇ ਨਗਰ 'ਚ ਰਹਿੰਦੇ ਆ, ਤੇ ਉਸੇ ਨਗਰ 'ਚ ਆ ਕੇ ਭਾਈ ਮੰਝ ਜੀ ਨੂੰ ਮਿਲਣਾ ਕਰਦਾ ਹੈ ਜੀ।
ਦੇਖਤ ਹੋਏ ਹੋ ਹਰਖ ਵਿਸਾਲਾ।
ਦੇਖ ਕੇ ਬੜਾ ਖੁਸ਼ ਹੋ ਰਿਹਾ, ਬੜਾ ਖੁਸ਼ ਹੋਣਾ ਕਰਦਾ ਹੈ ਜੀ।
ਸਤਿਗੁਰ ਮੋ ਕਹੋ ਕੀਨ ਨਿਹਾਲਾ।
ਕਹਿੰਦੇ ਗੁਰੂ ਜੀ ਨੇ ਮੈਨੂੰ ਨਿਹਾਲ ਕੀਤਾ ਹੈ, ਗੁਰੂ ਜੀ ਮੇਰੇ ਤੇ ਤਰੁੱਠੇ ਨੇ, ਮੇਰੇ ਤੇ ਕਿਰਪਾ ਕੀਤੀ ਹੈ ਜੀ।
ਚੱਲਹੁ ਸਦਨ ਮੈਂ ਪਦ ਨਿਜ ਪਾਵਹੁ।
ਕਹਿੰਦਾ ਵੀ ਚਲੋ ਆਪਣੇ ਘਰ ਦੇ ਵਿੱਚ ਚੱਲਦੇ ਆਂ ਤੇ ਘਰ ਦੇ ਵਿੱਚ ਚਰਨ ਪਾਉਣਾ ਕਰਿਓ ਜੀ।
ਗੁਰੂ ਹੁਕਮ ਪੁਨ ਮੋਹਿ ਦਿਖਾਵਹੁ।
ਜਾ ਕੇ ਕਹਿੰਦੇ ਮੈਨੂੰ ਗੁਰੂ ਦਾ ਹੁਕਮ ਦਿਖਾਉਣਾ ਕਰਿਓ ਜੀ।
ਸਨਮਾਨਤ ਗ੍ਰਿਹ ਮੈਂ ਲੈ ਗਇਓ।
ਗੁਰੂ ਸਾਹਿਬ ਬੜੇ ਸਨਮਾਨ ਸਹਿਤ ਜਿਹੜਾ ਸਿੱਖ ਗੁਰੂ ਅਰਜਨ ਦੇਵ ਜੀ ਕੋਲੋਂ ਚੱਲ ਕੇ ਆਇਆ ਤੇ ਉਹਨੂੰ ਬੜੇ ਸਨਮਾਨ ਸਹਿਤ ਭਾਈ ਮੰਝ ਜੀ ਆਪਣੇ ਘਰ ਦੇ ਵਿੱਚ ਲੈ ਕੇ ਜਾਣਾ ਕਰਦੇ ਹਨ ਜੀ।
ਮੰਚ ਡਸਾਏ ਬਿਠਾਵਨ ਕਯੋ।
ਇੱਕ ਪਲੰਗ ਬਿਠਾਇਆ ਗਿਆ, ਪਲੰਗ ਦੇ ਉੱਪਰ ਵਸਾਈ ਕੀਤੀ ਗਈ, ਉਹ 'ਤੇ ਬੜਾ ਸਤਿਕਾਰ ਸਹਿਤ ਬਿਠਾਉਣਾ ਕੀਤਾ ਹੈ ਜੀ।
ਕਹਿਓ ਮੇਵੜੇ ਇਮ ਸੁਨ ਲੇਹੋ।
ਅੱਗੇ ਮੇਵੜੇ ਨੇ ਕਹਿਣਾ ਕੀਤਾ, ਭਾਵ ਕਿ ਅਹਿਲਕਾਰ ਨੇ ਕਹਿਣਾ ਕੀਤਾ, ਸਿੱਖ ਨੇ ਕਹਿਣਾ ਕੀਤਾ, ਕਹਿੰਦੇ ਵੀ ਭਾਈ ਤੇਰੇ ਲਈ ਗੁਰੂ ਦਾ ਹੁਕਮ ਆਇਆ ਹੈ ਤੇ ਇਹ ਜਿਹੜਾ ਹੁਕਮ ਆਇਆ ਹੈ ਤੇ ਇਹ ਹੁਕਮ ਕਹਿੰਦੇ ਤੈਨੂੰ ਫੇਰ ਮਿਲੇਗਾ ਜੇ ਤੂੰ 2100 ਰੁਪਏ ਇਹਦੀ ਭੇਟਾ ਦੇਵੇਂਗਾ ਜੀ।
ਪ੍ਰਥਮ 21 ਰਜਤ ਪਣ ਦੇਹੋ।
ਕਹਿੰਦੇ 2100 ਰੁਪਏ ਦੇਣੇ ਪੈਣੇ ਹਨ ਜੀ।
ਪੀਛੇ ਹੁਕਮ ਗੁਰੂ ਕੋ ਦੇਖ।
ਗੁਰੂ ਸਾਹਿਬ ਪਿੱਛੇ ਫਿਰ ਹੁਕਮ, ਗੁਰੂ ਦਾ ਹੁਕਮ ਦੇਖ ਸਕੇਗਾ ਜੀ।
ਕੀਜਹਿ ਆਪਣੇ ਹਰਖ ਵਸੇਖ।
ਗੁਰੂ ਸਾਹਿਬ ਫੇਰ ਖੁਸ਼ੀ ਹੋਈ, ਹਰਖ ਮੀਨ ਦਾ ਖੁਸ਼ੀ, ਕਹਿੰਦੇ ਦੇਖ ਕੇ ਬੜੀ ਖੁਸ਼ੀ ਪ੍ਰਾਪਤ ਹੋਵੇਗੀ ਜੀ।
ਸੁਨਤ ਮੰਝ ਨੇ ਆਨੰਦ ਠਾਨਿਓ।
ਇਹ ਗੱਲ ਸੁਣ ਕੇ ਭਾਈ ਮੰਝ ਜੀ ਬੜੇ ਆਨੰਦ ਚ ਆਏ ਹਨ ਜੀ।
ਮੁਝ ਕੋ ਗੁਰ ਆਪਣੋ ਕਰ ਜਾਣਿਓ।
ਕਹਿੰਦਾ ਮੇਰੇ ਲਈ ਖੁਸ਼ੀ ਤਾਂ ਇਹ ਹੈ ਵੀ ਗੁਰੂ ਨੇ ਮੈਨੂੰ ਆਪਣਾ ਮੰਨ ਲਿਆ, ਵੀ ਜੇ ਮੈਨੂੰ ਆਪਣਾ ਸਿੱਖ ਮੰਨਿਆ ਵੀ ਤਾਂ ਹੀ ਗੁਰੂ ਸਾਹਿਬ ਜੀ ਮੈਨੂੰ ਹੁਕਮ ਭੇਜਦੇ ਆ। ਪਹਿਲਾਂ ਮੈਨੂੰ ਹੁਕਮ ਭੇਜਿਆ, ਹੁਣ ਦੁਬਾਰਾ ਫਿਰ ਮੈਨੂੰ ਹੁਕਮ ਭੇਜ ਦਿੱਤਾ। ਬੜਾ ਆਨੰਦਿਤ ਹੋਇਆ, ਬੜਾ ਖੁਸ਼ ਹੋਇਆ ਤੇ ਭਾਈ ਮੰਝ ਜੀ ਖੁਸ਼ ਹੋਈ ਪ੍ਰਗਟ ਕਰਦੇ ਹਨ ਜੀ।
ਨਿਜ ਦੁਆਰਾ ਕੋ ਸਕਲ ਸੁਨਾਵਾ।
ਹੁਣ ਜਾ ਕੇ ਘਰ ਵਾਲੇ ਨੂੰ ਫੇਰ ਕਹਿੰਦਾ, ਕਿਉਂਕਿ ਪਹਿਲਾਂ ਵੀ ਘਰ ਵਾਲੇ ਨੂੰ ਕਿਹਾ ਤੇ ਹੁਣ ਘਰ ਵਾਲੇ ਨੂੰ ਕਹਿੰਦਾ ਭਾਗਮਾਨੇ ਵੀ ਗੁਰੂ ਦਾ ਹੁਕਮ ਆਇਆ ਆਪਣੇ ਨਾਲ, ਦੇਖ ਕਿੱਡੀ ਖੁਸ਼ੀ ਹੈ, ਕਹਿੰਦਾ ਆਪਾਂ ਨੂੰ ਗੁਰੂ ਦਾ ਹੁਕਮ ਆਪਣੇ ਲਈ ਆਇਆ ਹੈ ਜੀ।
ਗੁਰ ਕੋ ਬਹੁਰ ਮੇਵੜਾ ਆਵਾ।
ਗੁਰੂ ਦੇ ਕੋਲੋਂ ਅਹਿਲਕਾਰ ਆਇਆ ਹੈ ਜੀ।
ਭੇਟ 21 ਰੁਪਈਅਨ ਕਹੈ।
ਕਹਿੰਦੇ ਉਹ 2100 ਰੁਪਇਆ ਭੇਟਾ ਮੰਗਦਾ ਹੈ ਜੀ।
ਬਹੁਰ ਹੁਕਮ ਕੋ ਦੈ ਬੋਚਹਿ।
ਕਹਿੰਦੇ ਫੇਰ ਗੁਰੂ ਦਾ ਹੁਕਮ ਆਪਾਂ ਨੂੰ ਦੇਗਾ ਉਹ, ਵੀ ਹੁਕਮ ਤਾਂ ਆਪਣੇ ਕੋਲ ਆ ਗਿਆ, ਪਰ ਗੁਰੂ ਦਾ ਹੁਕਮ ਆਪਾਂ ਨੂੰ ਫੇਰ ਮਿਲੂਗਾ ਜੇ ਆਪਾਂ 2100 ਰੁਪਇਆ ਭੇਟਾ ਦੇਵਾਂਗੇ ਜੀ।
ਸੁਨਤ ਸਿੱਖਣੀ ਭਈ ਪ੍ਰਸੰਨ।
ਘਰ ਵਾਲੀ ਵੀ ਬੜੀ ਖੁਸ਼ ਹੋਈ। ਸਿੱਖਣੀ ਦਾ ਭਾਵ ਘਰ ਵਾਲੀ। ਭਾਈ ਮੰਝ ਜੀ ਦੇ ਘਰ ਵਾਲੀ ਬੜੀ ਖੁਸ਼ ਹੋਈ ਹੈ ਜੀ।
ਕਹਿਤ ਭਈ ਮਾਨੋ ਨਿਜ ਧਨ।
ਕਹਿੰਦੀ ਇਹ ਕਿੱਡੀ ਕੁ ਵੱਡੀ ਗੱਲ ਹੈ, ਧਨ ਦੀ ਗੱਲ ਹੀ ਹੈ, ਧਨ ਆਪਾਂ ਦੇ ਦਿੰਦੇ ਹਾਂ ਤੇ ਦੇ ਦਿੰਦੇ ਹਾਂ ਜੀ।
ਸਿਮਰਤ ਹੈ ਸਤਿਗੁਰ ਤੁਝ ਤਾਈ।
ਕਹਿੰਦੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਗੁਰੂ ਸਾਹਿਬ ਜੀ ਆਪਾਂ ਨੂੰ ਯਾਦ ਤਾਂ ਕਰਦੇ ਆ। ਸਿਮਰ ਦਾ ਭਾਵ ਹੁੰਦਾ ਯਾਦ, ਵੀ ਸਤਿਗੁਰੂ ਆਪਾਂ ਨੂੰ ਯਾਦ ਤਾਂ ਕਰਦੇ ਹਨ ਜੀ।
ਜਾਨ ਆਪਨੋ ਦਇਆ ਕਰਾਈ।
ਕਹਿੰਦੀ ਆਪਣੇ ਤੇ ਬਸ ਉਹਨਾਂ ਦੀ ਦਇਆ ਆ ਗਈ ਹੈ ਜੀ।
ਸੁਗਮ ਬਾਤ ਤੁਝ ਸੋ ਇਕ ਪਾਖੋਂ।
ਕਹਿੰਦੇ ਸੁਣ, ਮੈਂ ਇੱਕ ਗੱਲ ਆਪ ਜੀ ਨੂੰ ਕਹਿਣਾ ਕਰਦੀ ਹਾਂ ਜੀ।
ਅਬ ਗਿਰਵੀ ਮੁਝ ਕੋ ਕਿਤ ਰਾਖੋ।
ਕਹਿੰਦੀ ਹੁਣ ਤੁਸੀਂ ਐਂ ਕਰੋ ਵੀ ਮੈਨੂੰ ਕਿਸੇ ਦੇ ਜਿਹੜਾ ਹੈ ਗਿਰਵੀ ਰੱਖਿਆ ਆਓ। ਗਿਰਵੀ ਦਾ ਭਾਵ ਕੀ ਹੁੰਦਾ ਵੀ ਮੈਂ ਕਿਸੇ ਦੇ ਘਰ ਕੰਮ ਕਰਿਆ ਕਰਾਂਗੀ, ਵੀ ਤੁਸੀਂ ਉਹਨਾਂ ਤੋਂ ਜਿੰਨੇ ਪੈਸੇ ਤੁਹਾਨੂੰ ਚਾਹੀਦੇ ਓਨੇ ਪੈਸੇ ਲੈ ਆਓ, ਵੀ ਮੈਂ ਓਨੇ ਪੈਸਿਆਂ ਦਾ ਮੈਂ ਕੰਮ ਕਰ ਦਿਆਂ, ਵੀ ਤੁਸੀਂ ਮੈਨੂੰ ਹੁਣ ਗਹਿਣੇ ਰੱਖਿਓ। ਦੇਖੋ ਗੁਰੂ ਸਾਹਿਬ ਸਿੱਖੀ ਦਾਤ ਕਮਾਉਣੀ ਹੈ, ਕਿੱਡੀ ਵੱਡੀ ਗੱਲ ਹੈ। ਤੇ ਪਹਿਲਾਂ ਆਪਣੀ ਧੀ ਜਿਹੜਾ ਸੀਗਾ ਤੇ ਧੀ ਨੂੰ ਦਿੱਤਾ, ਤੇ ਹੁਣ ਦੂਜੀ ਕਸਵੱਟੀ ਲਾਤੀ, ਤੇ ਹੁਣ ਘਰ ਵਾਲੀ ਕਹਿੰਦੀ ਵੀ ਹੁਣ ਮਗਰ ਨਹੀਂ ਹਟਣਾ, ਹੁਣ ਤੁਸੀਂ ਮੈਨੂੰ ਰੱਖਿਓ, ਵੀ ਗਹਿਣੇ ਹੀ ਰੱਖਣਾ। ਕਹਿੰਦੀ ਵੀ ਤੁਸੀਂ ਇੱਦਾਂ ਕਰੋ ਵੀ ਕਿਸੇ ਦੇ ਪੁੱਛੋ ਸਰਦਾਰ ਨੂੰ ਕਿਸੇ ਨੂੰ, ਤੇ ਉੱਥੇ ਮੈਨੂੰ ਗਹਿਣੇ ਰੱਖਿਓ ਤੇ ਮੈਂ ਓਨਾ ਸਮਾਂ ਉਹਨਾਂ ਦੇ ਘਰ ਕੰਮ ਕਰਾਂਗੀ, ਇਹ ਸਮਝ ਭਾਵ ਕਿ ਨੌਕਰੀ ਕਰਾਂਗੀ, ਤੇ ਤੁਸੀਂ ਉਹਨਾਂ ਕੋਲੋਂ ਪੈਸੇ ਲੈ ਆਉਣੇ ਜੀ।
ਟਹਿਲ ਕਰਹੁ ਤਿਸ ਕੀ ਚਿਤ ਚਾਏ।
ਕਹਿੰਦੀ ਮੈਂ ਉਸ ਤਰ੍ਹਾਂ ਦੀ ਸੇਵਾ ਕਰਾਂਗੀ ਜੇ ਉਹ ਘਰ ਦੇ ਵਿੱਚ ਸੇਵਾ ਮੇਰੇ ਤੋਂ ਕਰਵਾਉਣਗੇ ਜੀ।
ਚਹੀਅਤ ਧਨ ਤਹਿ ਤੇ ਲੈ ਆਏ।
ਜਿੰਨਾ ਧਨ ਚਾਹੀਦਾ ਓਨਾ ਧਨ ਤੁਸੀਂ ਲੈ ਆਉਣਾ ਜੀ।
ਮੰਝ ਸੁਨਤ ਸੋਈ ਬਿਧ ਕੀਨਾ।
ਭਾਈ ਮੰਝ ਨੇ ਸੁਣ ਕੇ ਨਾ ਇਹੀ ਵਿਧੀ ਜਿਹੜੀ ਉਹ ਅਪਣਾਈ ਹੈ ਜੀ।
ਦੀਨ ਮੇਵੜੇ ਕੋ ਹਰਖਾਏ।
ਗੁਰੂ ਸਾਹਿਬ ਇੱਧਰੋਂ ਕਹਿੰਦੇ ਅਹਿਲਕਾਰ ਜਿਹੜਾ ਗੁਰੂ ਸਾਹਿਬ ਜੀ ਕੋਲੋਂ ਆਇਆ ਸੀ ਤੇ ਉਹਨੂੰ ਉਸੇ ਤਰ੍ਹਾਂ ਹੀ ਧਨ ਦੇਣਾ ਕੀਤਾ ਹੈ ਜੀ।
ਲਇਓ ਹੁਕਮਨਾਮਾ ਸੁਖ ਪਾਏ।
ਉਹ ਤੋਂ ਹੁਕਮਨਾਮਾ ਪ੍ਰਾਪਤ ਕਰਕੇ ਸੁੱਖ ਪ੍ਰਾਪਤ ਕੀਤਾ ਹੈ ਜੀ।
ਪੜਿਓ ਸੋ ਗੁਰ ਨੇ ਨਿਕਟ ਹਕਾਰਾ।
ਗੁਰੂ ਸਾਹਿਬ ਹੁਕਮਨਾਮਾ ਪੜ੍ਹਿਆ ਤੇ ਆਪਣੇ ਨਿਕਟ ਦਾ ਭਾਵ ਹੁੰਦਾ ਨੇੜੇ। ਕਹਿੰਦੇ ਆ ਭਾਵ ਕਿ ਫਿਰ ਆਪਾਂ ਕਹਿੰਦੇ ਵੀ ਮੇਰੇ ਗੁਰੂ ਨੇ ਮੈਨੂੰ ਜਿਹੜਾ ਹੈ ਉਹ ਆ ਕੇ ਮੈਨੂੰ ਮਿਲਾਇਆ ਹੈ ਜੀ।
ਸਰਬ ਸੁਨਾਏ ਆਪਣੀ ਦਾਰਾ।
ਸਾਰਾ ਹੁਕਮਨਾਮਾ ਆਪਣੇ ਘਰ ਵਾਲੀ ਨੂੰ ਵੀ ਸੁਣਾਉਣਾ ਕੀਤਾ ਹੈ ਜੀ।
ਮੈਂ ਗੁਰ ਕੀ ਸੇਵਾ ਹਿਤ ਜਾਵਾਂ।
ਕਹਿੰਦਾ ਹੁਣ ਮੈਂ ਗੁਰੂ ਦੀ ਸੇਵਾ 'ਚ ਜਾ ਰਿਹਾ, ਮੇਰੇ ਗੁਰੂ ਨੇ ਮੈਨੂੰ ਹੁਕਮ ਭੇਜਿਆ, ਕਹਿੰਦੇ ਭਾਈ ਹੁਣ ਆ ਜਾ ਸਾਡੇ ਕੋਲ, ਇੱਥੇ ਆ ਕੇ ਰਹਿ ਕੇ ਸੇਵਾ ਕਰ। ਹੁਣ ਗੁਰੂ ਘਰ 'ਚ ਸੇਵਾ ਵਾਸਤੇ ਬੁਲਾਉਣਾ ਕੀਤਾ ਹੈ ਜੀ।
ਪਾਸ ਰਹੋ ਸਭ ਰੀਤ ਰਜਾਵਾਂ।
ਕਹਿੰਦਾ ਮੈਂ ਗੁਰੂ ਕੋਲ ਰਵਾਂਗਾ ਨਾ, ਮੇਰੀਆਂ ਸਾਰੀ ਰੀਤਾਂ ਮੇਰੀਆਂ ਪੂਰੀਆਂ ਹੋ ਜਾਣਗੀਆਂ, ਮੇਰੀਆਂ ਸਾਰੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ। ਬਸ ਮੇਰੇ ਲਈ ਖੁਸ਼ੀ ਦੀ ਗੱਲ ਹੈ ਵੀ ਮੇਰੇ ਗੁਰੂ ਨੇ ਮੈਨੂੰ ਬੁਲਾ ਲਿਆ, ਬਸ ਮੈਂ ਪਾਸ ਹੋ ਗਿਆ ਪ੍ਰੀਖਿਆ ਦੇ ਵਿੱਚੋਂ। ਹੁਣ ਮੇਰੇ ਗੁਰੂ ਨੇ ਕਿਹਾ ਵੀ ਹੁਣ ਭਾਈ ਤੈਨੂੰ ਦਾਖਲਾ ਮਿਲ ਗਿਆ ਤੇ ਹੁਣ ਸਾਡੇ ਕੋਲ ਆ ਜਾ। ਹਜੇ ਪਾਸ ਨਹੀਂ ਹੋਇਆ ਗੁਰੂ ਸਾਹਿਬ, ਹਜੇ ਇਕੱਲਾ ਦਾਖਲਾ ਹੀ ਮਿਲਿਆ। ਦਾਖਲਾ ਮਿਲਣ ਦਾ ਭਾਵ ਹੁੰਦਾ ਵੀ ਟੈਸਟ ਕਲੀਅਰ ਕਰ ਗਿਆ, ਵੀ ਗੁਰੂ ਸਾਹਿਬ ਜੀ ਨੇ ਕਿਹਾ ਭਾਈ ਹੁਣ ਤੂੰ ਆ ਜਾ। ਫੀਸ ਸੀ ਨਾ ਇੱਕ, ਤੇ ਫੀਸਾਂ ਹੁਣ ਲੈਤੀਆਂ ਮਹਾਰਾਜ ਨੇ। ਕਹਿੰਦੇ ਭਾਈ ਆ ਜਾ ਹੁਣ, ਗੁਰੂ ਨੇ ਬੁਲਾਇਆ। ਭਾਈ ਮੰਝ ਨੂੰ ਬੜੀ ਖੁਸ਼ੀ ਹੋਈ ਵੀ ਮੇਰੇ ਗੁਰੂ ਨੇ ਮੈਨੂੰ ਹੁਣ ਕੋਲੇ ਬੁਲਾ ਲਿਆ ਹੈ ਜੀ।
ਹੋਹਿ ਕਿਰਪਾਲ ਨਿਹਾਲ ਕਰੈ ਹੈ।
ਕਹਿੰਦੇ ਮੇਰੇ ਕਿਰਪਾਲੂ ਮੇਰੇ ਤੇ ਨਿਹਾਲ ਹੋ ਗਏ, ਮੇਰੇ ਤੇ ਕਿਰਪਾ ਕੀਤੀ ਹੈ ਜੀ।
ਤਬ ਮੈਂ ਮੁਝ ਸੋ ਮੇਲ ਬਨੈ ਹੈ।
ਇਸ ਕਰਕੇ ਹੀ ਸਾਡੇ ਮੇਲ ਹੋਏ ਹਨ ਜੀ।
ਯਹ ਮਸਲਤ ਕਰ ਵੇਚਿਓ ਘਾਸ।
ਗੁਰੂ ਸਰ ਇਹ ਕਹਿੰਦੇ ਸਲਾਹ ਕਰਕੇ ਨਾ ਫਿਰ ਘਾਹ ਵੇਚ ਕੇ ਆਉਣਾ ਕਰਦਾ ਹੈ ਜੀ।
ਭੋਜਨ ਆਨਿਓ ਆਪਨ ਆਵਾਸ।
ਆਪਣੇ ਵਾਸ ਵਾਸਤੇ ਭੋਜਨ ਕਰਨਾ ਕਰਦਾ ਹੈ ਜੀ।
ਕਰਿਓ ਮੇਵੜੇ ਤਬ ਹੈ ਆਹਾਰਾ।
ਜਿਹੜਾ ਗੁਰੂ ਦੇ ਕੋਲ ਸਿੱਖ ਆਇਆ ਉਸ ਸਿੱਖ ਨੂੰ ਵੀ ਖਾਣਾ ਖਵਾਉਣਾ ਕਰਦਾ ਹੈ ਜੀ।
ਅਚਿਓ ਸੁਪਤ ਭਾ ਨਿਸਾ ਮਝਾਰਾ।
ਗੁਰੂ ਸਰ ਕਹਿੰਦੇ ਭਾਈ ਉਸੇ ਤਰ੍ਹਾਂ ਹੀ ਜਿਹੜਾ ਹੈ ਤੇ ਉਹਨੂੰ ਭੋਜਨ ਛਕਾਉਣਾ ਕਰਦਾ। ਤੇ ਰਾਤ ਨੂੰ ਕਹਿੰਦੇ ਭਾਈ ਰਾਤ ਹੁੰਦੀ ਹੈ, ਰਾਤ ਕੱਟਣ ਤੋਂ ਬਾਅਦ ਫਿਰ ਸਵੇਰ ਦਾ ਸਮਾਂ ਹੁੰਦਾ, ਕਵੀ ਜੀ ਦੱਸਣਾ ਕਰਦੇ ਹਨ ਜੀ।
ਉਠ ਪ੍ਰਭਾਤ ਤਿਸ ਕੇ ਸੰਗ ਚਾਲਾ।
ਜਦੋਂ ਸਵੇਰ ਦਾ ਸਮਾਂ ਹੋਇਆ ਭਾਈ ਮੰਝ ਜੀ ਤੇ ਜਿਹੜਾ ਸਿੱਖ ਆਇਆ ਸੀ ਉਹਦੇ ਨਾਲ ਹੀ ਚੱਲ ਪੈਂਦਾ। ਕਹਿੰਦਾ ਮੇਰੇ ਗੁਰੂ ਨੇ ਮੈਨੂੰ ਬੁਲਾਇਆ ਤੇ ਮੈਂ ਹੁਣ ਤੇਰੇ ਨਾਲ ਹੀ ਜਾਵਾਂਗਾ। ਸਵੇਰ ਦਾ ਸਮਾਂ ਹੋਇਆ, ਅੰਮ੍ਰਿਤ ਵੇਲੇ ਉੱਠੇ ਨੇ, ਰਾਤ ਨੂੰ ਖਾਣਾ ਲੈਤਾ, ਖਾਣਾ ਖਾਣ ਤੋਂ ਬਾਅਦ ਸੌਂ ਜਾਂਦੇ ਆ, ਸਵੇਰੇ ਉੱਠਦੇ ਆ, ਉੱਠ ਕੇ ਇਸ਼ਨਾਨ ਪਾਣੀ ਕਰਨ ਤੋਂ ਬਾਅਦ ਗੁਰੂ ਦੇ ਦਰਸ਼ਨਾਂ ਨੂੰ ਦੋਨੇ ਜਾਣੇ ਚੱਲ ਪੈਂਦੇ ਹਨ ਜੀ।
ਜਹਾਂ ਵਿਰਾਜਹਿ ਪ੍ਰਭੂ ਕਿਰਪਾਲਾ।
ਜਿੱਥੇ ਸਤਿਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਬਿਰਾਜ ਰਹੇ ਹਨ ਜੀ।
ਜਾਏ ਗੁਰੂ ਕੋ ਦਰਸ ਬਿਲੋਕਿਓ।
ਜਾ ਕਰਕੇ ਗੁਰੂ ਦੇ ਦਰਸ਼ਨ ਕਰਨੇ ਕਰਦਾ ਹੈ ਜੀ।
ਉਮਗਿਓ ਪ੍ਰੇਮ ਕੰਠ ਜਿਨ ਰੋਕਿਓ।
ਗੁਰੂ ਸਰੋ ਕਹਿੰਦੇ ਭਾਈ ਇੰਨਾ ਪ੍ਰੇਮ, ਇੰਨਾ ਪ੍ਰੇਮ ਗੁਰੂ ਦੇ ਪ੍ਰਤੀ ਬਣਿਆ, ਗੁਰੂ ਸਰੋ ਬੋਲਿਆ ਨਹੀਂ ਗਿਆ। ਕਹਿੰਦੇ ਭਾਈ ਮਾਝੀ ਨਾ ਆਪਣੇ ਕੰਠ ਦੇ ਵਿੱਚ ਹੀ ਆਵਾਜ਼ ਰੋਕ ਲਈ। ਸ਼ਬਦ ਕੀ ਵਰਤਿਆ? ਕਹਿੰਦੇ ਉਮੰਗਿਓ ਪ੍ਰੇਮ ਕੰਠ ਜਿਨ ਰੋਕਿਓ। ਇੰਨਾ ਪ੍ਰੇਮ ਬਣ ਗਿਆ, ਬਸ ਗੁਰੂ ਦੇ ਪ੍ਰਤੀ ਇੰਨਾ ਕੁ ਪ੍ਰੇਮ ਆਇਆ, ਕਹਿੰਦੇ ਬੋਲਿਆ ਹੀ ਨਹੀਂ ਜਾ ਰਿਹਾ, ਗਦਗਦ ਹੋ ਗਿਆ। ਬਸ ਗੁਰੂ ਦੇ ਦਰਸ਼ਨ ਕੀਤੇ ਨਾ, ਬਸ ਗਲ ਦੇ ਵਿੱਚ ਹੀ ਉੱਥੇ ਹੀ ਆਵਾਜ਼ ਰੋਕ ਲਈ ਤੇ ਬੋਲਿਆ ਨਹੀਂ ਜਾ ਰਿਹਾ। ਕਹਿੰਦੇ ਭਾਈ ਇੰਨਾ ਪ੍ਰੇਮ ਕੰਠ ਦੇ ਵਿੱਚ ਰੋਕਿਆ ਹੈ ਜੀ।
ਸਤਿ।